ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਪਹਿਲਾਂ ਤਾਂ ਮੇਰੇ ਵੱਲੋਂ ਲੋਹੜੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਇਸ ਵੇਲੇ ਅਸੀਂ ਰੋਪੜ ਦੇ ਬਾਈਪਾਸ ਦੇ ਰੈਲ ਮਾਜਰਾ ਰੈਲੋਂ ਵਿਖੇ ਖੜ੍ਹੇ ਹਾਂ, ਜਿੱਥੇ ਅੱਜ ਇੱਕ ਮੈਂ ਪਿੱਛੇ ਦੇਖ ਸਕਦਾ ਕਿ ਖੀਰ ਦਾ, ਰਸ ਦਾ ਲੰਗਰ ਲਗਾਇਆ ਹੋਇਆ ਲੰਬੜਦਾਰ ਜੀ ਵੱਲੋਂ, ਤੇ ਬਹੁਤ ਸਾਰੀ ਸੰਗਤ ਇੱਥੇ ਲੰਗਰ ਛਕ ਰਹੀ ਹੈ ਤੇ ਰਸ ਪੀ ਰਹੀ ਹੈ। ਪਹਿਲਾਂ ਤਾਂ ਲੋਹੜੀ ਦੀਆਂ ਜੀ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ, ਬੱਗਾ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਹੋਰ ਸੁਣਾਓ, ਠੀਕ ਠਾਕ ਹੈ?
ਹਾਂਜੀ, ਹਾਂਜੀ।
ਅੱਛਾ, ਇਹ ਤੁਸੀਂ ਹਰ ਸਾਲ ਲਾਉਂਦੇ ਆ?
ਹਾਂਜੀ, ਇਹ ਸਾਡਾ 11ਵਾਂ 12ਵਾਂ ਲੰਗਰ ਹੈ ਜੀ। ਅਸੀਂ ਬਾਬਾ ਗੁਰਦਿੱਤਾ ਜੀ ਦੀ ਅਪਾਰ ਕਿਰਪਾ ਨਾਲ ਲਾ ਰਹੇ ਹਾਂ। ਅਸੀਂ ਕਿਸੇ ਤੋਂ ਕੋਈ ਕਲੈਕਸ਼ਨ ਵਗੈਰਾ ਨਹੀਂ ਲੈਂਦੇ, ਉਹ ਜੋ ਹੈ ਉਹ ਬਾਬਾ ਜੀ ਦਾ ਹਾਂਜੀ, ਅੱਜ ਵੀ, ਕੱਲ੍ਹ ਸ਼ਾਮ ਤੱਕ ਜੀ।
ਸ਼ਾਮ ਤੱਕ ਚੱਲਦਾ ਰਹੇਗਾ? ਕੱਲ੍ਹ ਸ਼ਾਮ ਤੱਕ।
ਹਾਂ, ਜਿੰਨਾ ਮਰਜ਼ੀ ਕੋਈ ਲਿਜਾ ਸਕਦਾ, ਜਿੰਨਾ ਮਰਜ਼ੀ ਖਾ ਸਕਦਾ, ਕੋਈ ਮਨਾਹੀ ਨਹੀਂ, ਸਾਰੀ ਸੰਗਤ ਹੈ ਪ੍ਰਧਾਨ ਹੈ ਜੀ।
ਡੋਲੂਆਂ 'ਚ ਪਾ ਪਾ ਕੇ ਲੋਕੀ ਘਰ ਘਰ ਲਿਜਾ ਰਹੇ ਆ।
ਹਾਂਜੀ, ਹਾਂਜੀ, ਇਹ ਅਸੀਂ ਗੁਲਾਬ, ਬਕਾਇਦਾ ਗੁਲਾਬ ਅਰਕ, ਰਸ, ਬਾਸਮਤੀ ਦੇ ਚਾਵਲ ਪਾ ਕੇ ਬਣਾ ਰਹੇ ਹਾਂ। ਕੋਈ ਐਦਾਂ ਦੀ ਖਰਾਬ ਸਾਈਡ ਇਫੈਕਟ ਕੋਈ ਨਹੀਂ ਹੈਗਾ। ਹਾਂ, ਦਾਖਾਂ ਵਗੈਰਾ ਸਾਰਾ ਪਾ ਕੇ ਅਸੀਂ 700 ਰੁਪਏ ਕਿਲੋ ਨੂੰ ਗੁਲਾਬ ਲਿਆਏ ਆ, 5-7 ਕਿਲੋ ਗੁਲਾਬ, ਹਰੇਕ ਘਾਣੇ 'ਚ ਕਿਲੋ 2 ਕਿਲੋ ਗੁਲਾਬ ਪਾ ਦਿੰਦੇ ਹਾਂ।
ਇਹ ਲੋਹੜੀ ਦੇ ਸੰਬੰਧ ਦੇ ਵਿੱਚ ਕੀਤਾ ਜਾਂਦਾ ਹਰ ਵਾਰੀ?
ਹਾਂਜੀ, ਹਰੇਕ ਵਾਰ ਲੋਹੜੀ ਦੇ ਸੰਬੰਧ 'ਚ ਹਰੇਕ ਸਾਲ ਕਰਿਆ ਜਾਂਦਾ। ਬਾਕੀ ਆ ਸਾਡੇ ਸੇਵਾਦਾਰ ਹੈ ਜੀ, ਇਹ ਹਰੇਕ 9 ਸਾਲ ਤੋਂ ਬੰਦੇ ਆਪਣੇ ਨਾਲ ਜੁੜੇ ਹੋਏ।
ਅੱਛਾ, ਮੈਂ ਦੇਖ ਰਿਹਾ ਸੀਗਾ ਘਲਾੜੀ ਲੱਗੀ ਹੋਈ ਹੈ ਪਿੱਛੇ, ਟਰੈਕਟਰ ਦੇ ਵਿੱਚ ਗੰਨੇ ਭਰੇ ਹੋਏ ਆ। ਇਹ ਸਾਰੇ ਗੰਨੇ ਤੁਸੀਂ ਜਿਹੜਾ ਇੱਕ ਜਗ੍ਹਾ ਹੀ ਲੱਗ ਜਾਣੇ ਸਾਰੇ, ਹੈਂ?
ਹਾਂਜੀ ਹਾਂ, 60 ਕੁਇੰਟਲ ਦੇ ਤਕਰੀਬਨ ਗੰਨਾ ਲੱਗ ਜਾਂਦਾ ਹੈ, ਹਰੇਕ ਸਾਲ ਬਚਦਾ ਨਹੀਂ।
ਬਚਦਾ ਨਹੀਂ।
ਹਾਂ, ਫੇਰ ਵੀ 2-3 ਵਜੇ ਕੱਲ੍ਹ ਨੂੰ ਟੋਟ ਆ ਜਾਣੀ।
ਅੱਛਾ, ਜਿਹੜੀ ਇਹ ਸੇਵਾ ਹੈ, ਤੁਸੀਂ ਆਪਣੀ, ਜਿਹੜਾ ਗੰਨਾ ਕਿਤੇ ਮੁੱਲ ਲਿਆ ਕਿ ਆਪਣੇ ਖੇਤਾਂ ਦਾ ਹੈ?
ਮੇਰੇ ਕੋਲ ਆਪਣੇ 6 ਕਿੱਲੇ ਜ਼ਮੀਨ ਹੈ ਜੀ ਸੁਰਤਾਪੁਰ, ਉਸ ਤੋਂ ਜ਼ਮੀਨ 'ਚੋਂ ਮੈਂ ਗੰਨਾ ਬੀਜਿਆ ਹੋਇਆ ਸੀ।
ਹਰੇਕ ਸਾਲ ਵੀ।
ਹਰੇਕ ਸਾਲ ਇਹ ਲੰਗਰ ਖਾਤਰ ਬੀਜਦੇ ਆ ਜੀ।
ਅੱਛਾ, ਹਰੇਕ ਸਾਲ ਇਹ ਲੰਗਰ ਵਾਸਤੇ ਕਿੰਨੇ ਕੁਇੰਟਲ ਹੈ ਇਹ?
ਇਹ ਇਸ ਵਾਰ 60 ਕੁਇੰਟਲ ਸੀ, ਪਿਛਲੀ ਵਾਰ 51 ਸੀ, ਵਧੀ ਜਾਂਦਾ ਜੀ। ਅਸੀਂ 25 ਕੁਇੰਟਲ ਤੋਂ ਸਟਾਰਟ ਕਰਿਆ ਸੀ, 20 ਤੋਂ 25 ਲੱਗਿਆ ਸੀ ਪਹਿਲੀ ਵਾਰ। ਹੁਣ ਬਾਬੇ ਮਹਾਰਾਜ ਦੀ ਕਿਰਪਾ ਹੋ ਗਈ, ਹੁਣ 60 ਤੱਕ ਪਹੁੰਚ ਗਿਆ। ਵੀ ਆਉਣ ਵਾਲੇ ਦਿਨਾਂ 'ਚ 100 ਤੱਕ ਹੋ ਜਾਵੇ ਤਾਂ ਬਹੁਤ ਵਧੀਆ, ਮਹਾਰਾਜ ਦਾ ਸ਼ੁਕਰਾਨਾ।
ਸਾਰਾ ਗੰਨਾ ਤੁਸੀਂ ਇੱਥੇ ਰਸਤੇ ਉੱਤੇ ਲੋਕਾਂ ਨੂੰ ਹੀ ਪਿਲਾ ਦੇ ਕਿ ਅੱਗੇ ਮੰਡੀ 'ਚ ਵੀ ਲਿਜਾਂਦੇ ਆ?
ਨਹੀਂ, ਮੰਡੀ ਜੋਗਾ ਹੈਗਾ ਸਾਰਾ। ਹੈਗਾ ਜੀ, ਪਪੂਲਰ ਬੀਜੇ ਹੋਏ ਆ, ਮੰਡੀ ਜੋਗਾ ਹੈਗਾ। ਉਹ ਇਸ ਤੋਂ ਬਾਅਦ ਇਹ ਮੰਡੀ ਲੈ ਕੇ ਜਾਣਾ। ਪਹਿਲਾਂ ਜਿੰਨਾ ਚਿਰ ਬਾਬਾ ਜੀ ਦਾ ਇਹ ਭੰਡਾਰਾ, ਉਸ ਤੋਂ ਬਾਅਦ ਲੈ ਕੇ ਜਾਣਾ ਮੰਡੀ ਜੀ। ਹਾਂਜੀ।
ਚਲੋ, ਬਹੁਤ ਵੱਡੀ ਤੁਹਾਡੀ ਸੇਵਾ ਹੈ। ਮੈਂ ਦੇਖ ਰਿਹਾ ਕਿ ਇੰਨਾ ਜ਼ਿਆਦਾ
ਹਰੇਕ ਸਾਲ ਅਸੀਂ ਸਿਲੋ ਮਾਸਕੋ ਤੇ ਆਉਂਦੇ ਜੀ।
ਇਹ ਸਿਲੋ ਮਾਸਕੋ ਤੇ ਬਾਬਾ ਜੀ ਆਉਂਦੇ ਹਰੇਕ ਸਾਲ।
ਤੁਸੀਂ ਸਿਲੋ ਮਾਸਕੋ ਤੋਂ ਹੈ?
ਹਾਂਜੀ ਹਾਂ, ਸਿਲੋ ਮਾਸਕੋ ਦੇ।
ਹਰੇਕ ਸਾਲ ਆਈਦਾ ਜੀ, ਸੇਵਾ ਕਰਕੇ ਜਾਈਦਾ ਜੀ।
ਸੰਗਤ ਦੀ ਸੇਵਾ ਹੀ ਸਾਰਾ ਕੁਝ ਹੈ।
ਹਾਂ ਜੀ ਹਾਂ, ਸਭ ਕੁਝ ਮਹਾਰਾਜ ਆਪੇ ਦਿੰਦਾ ਜੀ।
ਥੋੜਾ ਜਿਹਾ ਪਿੰਡ 'ਚ ਘੱਟ ਸਹਿਯੋਗ ਹੈ, ਬਾਹਰ ਤੇ ਸੰਗਤ ਮਿਲ ਬਹੁਤ ਜ਼ਿਆਦਾ।
ਬਾਹਰ ਜੀ।
ਇਹ ਸ਼ਾਮਪੁਰੇ ਤੋਂ ਹੈ ਜੀ।
ਅੱਛਾ।
ਉਹ ਪਿੱਛੇ ਰਸੂਲਪੁਰ ਤੋਂ ਹੈ ਜੀ।
ਬੱਗਾ ਜੀ। ਤੇ ਸਾਡੇ ਲੰਬੜਦਾਰ ਜੀ ਬਹੁਤ ਜਿਹੜੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ 2 ਦਿਨ ਜਿੰਨਾ ਵੀ ਸਾਤੇ ਗੰਨਾ ਲੱਗਦਾ ਏ, ਲੰਬੜਦਾਰ ਜੀ ਕਦੇ ਲਾਉਂਦੇ ਆ, ਬਾਕੀ ਅਸੀਂ ਸੇਵਾਦਾਰ ਆ। ਨਾਲ ਬਾਈ ਦੇ ਸਹਿਯੋਗ ਦੇ ਨਾਲ ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਉਰੇ ਲੰਗਰ ਲਾਉਂਦੇ ਆ ਜੀ ਦੋ ਦਿਨ।
ਅੱਛਾ, ਅੱਜ ਵੀ ਚੱਲੇਗਾ, ਕੱਲ ਵੀ ਚੱਲੇਗਾ?
ਕੱਲ ਦੋਨੋਂ ਦਿਨ ਚੱਲੇਗਾ ਜੀ, ਖੁੱਲਾ ਲੰਗਰ ਆ, ਜਿੰਨਾ ਮਰਜ਼ੀ ਰਸ ਲੈ ਜਾਓ, ਜਿੰਨੀ ਮਰਜ਼ੀ ਖੀਰ ਲੈ ਜਾਓ ਜੀ, ਕੋਈ ਮਨਾਹੀ ਨਹੀਂ ਜੀ ਕਿਸੇ ਵਾਸਤੇ।
ਬਿਲਕੁਲ ਜੀ, ਮੈਂ ਸੰਗਤ ਨੂੰ ਇਹ ਦੱਸਣਾ।
ਲੰਗਰੀ ਸਾਹਿਬ ਹੈ ਜੀ ਪਿੱਛੇ।
ਅੱਛਾ।
ਉਹਨਾਂ ਦੀ ਕੋਈ ਸੇਵਾ ਨਹੀਂ ਹੈਗੀ।
ਲਿਆਓ ਲੰਗਰੀ ਸਾਹਿਬ ਆ ਜਾਓ।
ਲੰਗਰੀ ਸਾਹਿਬ ਹੈ।
ਹਾਂਜੀ, ਲੰਗਰੀ ਸਾਹਿਬ ਜੀ, ਵਧਾਈਆਂ ਜੀ ਲੋਹੜੀ ਦੀਆਂ।
ਤੁਹਾਨੂੰ ਵੀ ਵਧਾਈਆਂ ਜੀ।
ਤੇ ਲੰਗਰ ਚੱਲ ਰਹੀ ਸੇਵਾ?
ਹਾਂਜੀ, ਚੱਲ ਰਹੀ ਹੈ ਜੀ, 10 ਸਾਲ ਤੋਂ ਚੱਲਦੀ ਹੈ ਜੀ।
ਕਿੱਦਾਂ ਮਹਿਸੂਸ ਹੁੰਦਾ ਜਦੋਂ ਸੇਵਾ ਕਰਦੇ ਹੋ ਤੁਸੀਂ?
ਸੇਵਾ ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਪੂਰਾ ਜ਼ਿੰਮੇਵਾਰ ਬੰਦਾ ਜੀ ਇਹ।
ਅੱਛਾ।
ਹਾਂਜੀ ਹਾਂਜੀ ਇਹ।
ਜਿੰਨਾ ਖੀਰ ਤਿਆਰ ਕਰਨੀ ਉਹ ਸਾਰੀ ਇਹਨਾਂ ਨੇ ਕਰਨੀ ਹੈ ਜੀ, ਹਿੰਮਤ ਸਿੰਘ ਜੀ ਨੇ, ਰਸੂਲਪੁਰ ਤੋਂ ਨਹੀਂ ਸਾਡੇ ਸੇਵਾਦਾਰ। ਹਾਂਜੀ।
ਅੱਛਾ, ਜਦੋਂ ਖੀਰ ਤਿਆਰ ਕਰਦੇ ਆ, ਕੀ ਕੀ ਕਿਸ ਤਰ੍ਹਾਂ ਬਣਦੀ ਖੀਰ, ਥੋੜੇ ਮਾੜਾ ਜਿਹਾ ਦੱਸਿਓ ਜਰਾ।
ਪਹਿਲਾਂ ਰਸ ਨੂੰ ਗਰਮ ਕਰਦੇ ਆ, ਉਹਦਾ ਆਪਣਾ ਮੈਲ ਤਾਰਦੇ ਆ। ਮੈਲ ਜਦ ਜਦ ਉਬਾਲਾ ਆ ਜਾਂਦਾ, ਫਿਰ ਉਹਦੇ 'ਚ ਚੌਲ ਪਾਉਣੇ, ਚੌਲ ਦੇ ਹਿਸਾਬ ਨਾਲ ਫਿਰ ਜੋ ਮੇਵੇ ਪਾਉਣੇ ਆ ਉਹ ਪਾਉਣੇ ਆ।
ਦਾਖਾਂ ਹੀ ਪਾਉਣੇ ਜੀ।
ਦਾਖਾਂ ਮੇਵੇ।
ਪਾਣੀ ਦਾ ਇਸਤੇਮਾਲ ਤਾਂ ਨਹੀਂ ਕੀਤਾ ਜਾਂਦਾ ਸੀ?
ਨਹੀਂ ਨਹੀਂ।
ਪਾਣੀ ਨਹੀਂ, ਬਿਲਕੁਲ ਨਹੀਂ, ਪਾਣੀ ਨਹੀਂ।
ਅੱਛਾ, ਤਾਂ ਚਲੋ ਬਿਲਕੁਲ, ਤੁਸੀਂ ਕਿੰਨੇ ਚਿਰ ਦੇਰ ਤੋਂ ਜੁੜੇ ਹੋਏ ਇੱਥੇ?
10 ਸਾਲ ਹੋ ਗਏ ਜੀ। ਹਾਂ ਜੀ।
ਚਲੋ, ਮੇਰੇ ਵੱਲੋਂ ਵੀ ਸਾਰਿਆਂ ਨੂੰ ਵਧਾਈ ਜੀ ਬਹੁਤ ਬਹੁਤ। ਮੈਂ ਇਹ ਕਹਾਂਗਾ ਕਿ ਜਿਹੜੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਆ, ਰੋਪੜ ਦੇ ਵਾਸੀ ਆ, ਦੂਰ ਦੁਰਾਡੇ ਤੋਂ ਆ ਰਹੇ ਆ, ਇਸ ਜਗ੍ਹਾ ਦੇ ਉੱਤੇ ਅੱਜ ਦੇ ਦਿਨ ਮੈਂ ਪਿੱਛੇ ਵੀ ਦੇਖਿਆ ਕਈ ਜਗ੍ਹਾ ਦੇ ਰਸਤੇ ਜਿਹੜੇ ਲੰਗਰ ਲੱਗੇ ਸੀਗੇ, ਲੇਕਿਨ ਇੱਥੇ ਬਹੁਤ ਹੀ ਵਧੀਆ ਰਸ ਵੀ ਮਿਲ ਰਿਹਾ, ਨਾਲ ਰਸ ਦੀ ਜਿਹੜੀ ਹੈ ਖੀਰ ਵੀ ਮਿਲ ਰਹੀ ਹੈ। ਤੇ ਇਹ ਜਿਹੜੇ ਸੇਵਾ ਜਿਹੜੇ 2 ਦਿਨ ਵਾਸਤੇ ਲੰਬੜਦਾਰ ਜੀ ਵੱਲੋਂ ਲਗਾਈ ਜਾਂਦੀ ਹੈ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।